ਕਿਸਾਨ ਵੀਰੋ, ਸ਼ਾਰਟ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਮੱਝ ਦਿਖਾ ਰਿਹਾਗਾ, ਤੀਜੇ ਸੂਏ ਮੱਝ ਨੇ ਸੂਣਾਗਾ, ਤਕਰੀਬਨ 1-2 ਦਿਨ ਹੀ ਬਾਕੀ ਨੇ। ਅੱਜ 9 ਤਰੀਕ ਆ, ਆਪਾਂ 9 ਤਰੀਕ ਨੂੰ ਵੀਡੀਓ ਬਣਾਈ ਹੈ ਇਹਦੀ। ਲੌਂਗ ਵੀਡੀਓ ਵੀ ਆਪਣੇ YouTube, Facebook ਤੇ ਪਾਈ ਹੋਈ ਆ, ਉਹ ਵੀ ਜਾ ਕੇ ਦੇਖ ਸਕਦੇ ਹੋ। 1-2 ਦਿਨ ਬਾਕੀ ਨੇ, ਤੀਜੇ ਸੂਏ ਸੂਣਾਗਾ। ਤੇ ਦੂਜੇ ਸੂਏ ਬਾਈ ਕਹਿੰਦਾ 15 ਲੀਟਰ ਦੁੱਧ ਆਪਾਂ ਘਰੇ ਦਾ ਚੋਇਆਗਾ, ਕਿਉਂਕਿ ਘਰ ਦੀ ਮੱਝ ਆ, ਕੋਈ ਵਪਾਰ ਵਾਲਾ ਕੰਮ ਨਹੀਂ ਹੈਗਾ। ਤੇ ਇੱਕ ਖਾਸ ਗੱਲ ਇਹ ਚ ਹੈਗੀ, ਬਾਈ ਕਹਿੰਦਾ ਪਹਿਲੇ ਦੋ ਸੂਏ ਨੇ ਕੱਟੀਆਂ ਹੀ ਦਿੱਤੀਆਂ ਨੇ, ਉਹ ਵੀ ਆਪਣੇ ਘਰੇ ਖੜੀਆਂ ਨੇ। ਤੇ ਚੰਗੇ ਸੀਮਨ ਤੋਂ ਗੱਭਣ ਆ ਗਈ ਤੇ ਤੀਜੇ ਸੂਏ ਕੱਟੀ ਦਿੰਦੀ ਆ ਜਾਂ ਕੱਟਾ ਦਿੰਦੀ ਆ, ਇਹ ਕਿਸਮਤ ਆ। ਹੁਣ ਪਹਿਲੇ ਦੋ ਸੂਏ ਕੱਟੀਆਂ ਦਿੱਤੀਆਂ ਨੇ। ਰੇਟ ਜਿਹੜਾ ਬਾਈ ਕਰਦਾ 1,70,000, ਉਹਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਪਿੰਡ ਬਾਈ ਦਾ ਹੈਗਾ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਰੇਟ ਬਾਈ ਫੋਨ ਤੇ ਵੀ ਘੱਟ ਵੱਧ ਕਰ ਲਓ, ਨੰਬਰ ਸਕਰੀਨ ਦੇ ਉੱਪਰ ਚੱਲੀ ਜਾਂਦਾ, ਤਸੱਲੀ ਕਰਕੇ ਖਰੀਦ ਲਓ।